ਅੱਤਵਾਦੀ ਹਮਲੇ ਤੋਂ ਬਾਅਦ ਭਾਰਤ ਸਰਕਾਰ ਦੇ ਵੱਲੋਂ ਕੀਤੀ ਗਈ ਸਖਤੀ ਦਾ ਅਸਰ ਹੁਣ ਵਿਖਣਾ ਸ਼ੁਰੂ ਹੋ ਗਿਆ, ਜਿੱਥੇ ਕਿ ਅਟਾਰੀ-ਵਾਹਘਾ ਬਾਰਡਰ ਬੰਦ ਕਰ ਦਿੱਤਾ ਗਿਆ। ਦੂਜੇ ਪਾਸੇ ਸਿੰਧ ਜਲ ਸਮਝੌਤੇ ਦਾ ਜਿਹੜਾ ਕਿ ਨੋਟਿਸ ਹੈ, ਉਹ ਵੀ ਪਾਕਿਸਤਾਨ ਸਰਕਾਰ ਨੂੰ ਭੇਜਿਆ ਜਾ ਚੁੱਕਿਆ ਹੈ ਅਤੇ ਅਜਿਹੇ ਦੇ ਵਿੱਚ ਬੌਖਲਾਏ ਹੋਏ ਪਾਕਿਸਤਾਨ ਦੇ ਵੱਲੋਂ ਜਿਹੜਾ ਕੀ ਹੈ ਐਲਓਸੀ ਦੇ ਉੱਪਰ ਬੀਤੀ ਰਾਤ ਲਗਾਤਾਰ ਫਾਇਰਿੰਗ ਕੀਤੀ ਜਾਂਦੀ, ਜਿਸ ਦਾ ਜਵਾਬੀ ਜਿਹੜਾ ਕੀ ਹੈ ਮੂੰਹ ਤੋੜ ਜਵਾਬ ਵੀ ਦਿੱਤਾ ਗਿਆ ਹੈਗਾ ਇੰਡੀਅਨ ਆਰਮੀ ਦੇ ਵੱਲੋਂ। ਹੁਣ ਜਿਹੜੀ ਕਿ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਜੋ ਭਾਰਤ ਦੇ ਵਿੱਚ ਰਹਿ ਰਹੇ ਸਨ ਵੀਜ਼ਾ ਦੇ ਉੱਪਰ ਆਏ ਪਾਕਿਸਤਾਨੀ, ਉਹਨਾਂ ਦੇ ਵੱਲੋਂ ਹੁਣ ਆਪਣੇ ਮੁਲਕ ਪਾਕਿਸਤਾਨ ਦੇ ਵਿੱਚ ਵਾਪਸੀ ਕਰਨੀ ਸ਼ੁਰੂ ਕਰ ਦਿੱਤੀ ਗਈ ਹੈ। ਵਾਹਗਾ ਬਾਰਡਰ ਦੀਆਂ ਤਸਵੀਰਾਂ ਵੇਖ ਸਕਦੇ ਹੋ, ਲੰਮੀਆਂ ਕਤਾਰਾਂ ਇੱਥੇ ਲੱਗੀਆਂ ਹੋਈਆਂ ਨੇ। ਇੱਕ ਨਹੀਂ ਸਗੋਂ ਦੋ ਨਹੀਂ, ਸੈਂਕੜਿਆਂ ਦੀ ਤਾਦਾਦ ਦੇ ਵਿੱਚ ਇਹ ਜਿਹੜੇ ਕਿ ਗੱਡੀਆਂ ਹੈਗੀਆਂ ਨੇ, ਉਹ ਪਾਕਿਸਤਾਨੀ ਜਿਹੜੇ ਕਿ ਲੋਕ ਹੈਗੇ ਨੇ ਇੱਥੇ ਭਾਰਤ ਦੇ ਵਿੱਚ ਕਿਸੇ ਸਿਲਸਿਲੇ ਦੇ ਵਿੱਚ ਆਏ ਹੋਏ ਸਨ ਅਤੇ ਵੀਜ਼ੇ ਦੇ ਉੱਪਰ ਭਾਰਤ ਘੁੰਮਣ ਆਏ ਸਨ। ਪਰ ਹੁਣ ਜਦੋਂ ਅੱਤਵਾਦੀ ਹਮਲਾ ਹੁੰਦਾ ਪਹਿਲਗਾਮ ਦੇ ਵਿੱਚ, ਤਾਂ ਫਿਰ ਕੇਂਦਰ ਦੇ ਵੱਲੋਂ ਵੱਡਾ ਫੈਸਲਾ ਲੈਂਦਿਆਂ ਹੋਇਆਂ ਇਹਨਾਂ ਪਾਕਿਸਤਾਨੀ ਨਾਗਰਿਕਾਂ ਨੂੰ ਆਪਣੇ ਮੁਲਕ ਵਾਪਸ ਜਾਣ ਦਾ ਹੁਕਮ ਦਿੱਤਾ ਗਿਆ। ਅੜਤਾਲੀ ਘੰਟੇ ਦਾ ਅਲਟੀਮੇਟਮ ਦਿੱਤਾ ਗਿਆ ਹੈ ਅਤੇ ਇਹ ਭਾਰਤ ਦੇ ਵਿੱਚ ਵੱਖ-ਵੱਖ ਜਿਹੜੇ ਕਿ ਰਾਜ ਹੈਗੇ ਨੇ, ਕੋਈ ਯੂਪੀ ਤੋਂ, ਕੋਈ ਗੁਜਰਾਤ ਤੋਂ ਅਤੇ ਕੋਈ ਹੋਰ ਮੁਲਕ ਜਿਹੜਾ ਕਿ ਹੋਰ ਰਾਜ ਦੇ ਵਿੱਚ ਇੱਥੇ ਕਿ ਘੁੰਮਣ ਆਏ ਸਨ ਜਾਂ ਆਪਣੇ ਰਿਸ਼ਤੇਦਾਰੀ ਦੇ ਵਿੱਚ ਆਏ ਹੋਏ ਸਨ ਇਹ ਪਾਕਿਸਤਾਨੀ, ਇਹਨਾਂ ਦੇ ਵੱਲੋਂ ਆਪਣਾ ਬੋਰੀ ਬਿਸਤਰਾ ਜਿਹੜਾ ਕਿ ਉਹ ਪੈਕ ਕਰਕੇ ਵਾਪਸ ਆਪਣੇ ਮੁਲਕ ਦੀ ਜਿਹੜੀ ਆ ਉਹ ਰਵਾਨਗੀ ਕੀਤੀ ਜਾ ਰਹੀ ਹੈ। ਇਹ ਦੇਖੋ, ਪੰਜ ਸਾਲ ਦਾ ਬੱਚਾ ਹੈ ਜੋ ਕਿ ਪਾਕਿਸਤਾਨ ਦੇ ਵਿੱਚ ਪੈਦਾ ਹੋਇਆ ਸੀ, ਪਰ ਇਸ ਦੀ ਜਿਹੜੀ ਕਿ ਮਦਰ ਹੈ, ਯਾਨੀ ਕਿ ਮਾਂ, ਉਹ ਇੰਡੀਅਨ ਹੈਗੀ ਆ ਤੇ ਅਜਿਹੇ ਦੇ ਵਿੱਚ ਜਦੋਂ ਸਖਤ ਰੁਖ ਅਪਣਾਇਆ ਜਾਂਦਾ ਹੈਗਾ ਸੈਂਟਰ ਸਰਕਾਰ ਦੇ ਵੱਲੋਂ, ਤਾਂ ਫਿਰ ਉਹ ਆਪਣੇ ਪਰਿਵਾਰ ਸਮੇਤ ਜਿਹੜਾ ਕੀ ਹੈ ਵਾਪਸ ਆਪਣੇ ਮੁਲਕ ਵਾਪਸ ਜਾਣ ਦੇ ਲਈ ਪਰਤਦਾ ਹੈਗਾ। ਇਹ ਦੇਖੋ ਕਿਵੇਂ ਜਿਹੜਾ ਕੀ ਹੈ ਅਟਾਰੀ-ਵਾਹਘਾ ਬਾਰਡਰ ਬੇਸ਼ੱਕ ਸੀਲ ਹੈਗਾ, ਬੰਦ ਕਰ ਦਿੱਤਾ ਗਿਆ, ਪਰ ਲਾਂਘਾ ਹਲੇ ਵੀ ਖੋਲ੍ਹਿਆ ਗਿਆ, ਕਿਉਂਕਿ ਜਿਸ ਤਰ੍ਹਾਂ ਨਾਲ ਹੁਕਮ ਦਿੱਤੇ ਗਏ ਹੈਗੇ ਨੇ ਸੈਂਟਰ ਸਰਕਾਰ ਦੇ ਵੱਲੋਂ ਕਿ ਭਾਈ ਜਿਹੜੇ ਕਿ ਲੋਕ ਪਾਕਿਸਤਾਨ ਤੋਂ ਆਏ ਹੈਗੇ ਨੇ ਜਾਂ ਫਿਰ ਪਾਕਿਸਤਾਨ ਦੇ ਵਿੱਚ ਇੰਡੀਅਨ ਗਏ ਹੋਏ ਹਨ, ਉਹਨਾਂ ਦੀ ਵਾਪਸੀ ਜਿਹੜੀ ਆ ਉਹ ਹੋ ਸਕੇ, ਜਿਹਦੇ ਵਿੱਚ ਲਾਂਘਾ ਖੁੱਲ੍ਹਿਆ ਗਿਆ। ਸੋ ਵਾਪਸ ਜਾ ਰਹੇ ਪਾਕਿਸਤਾਨੀ ਨਾਗਰਿਕ ਦੇ ਨਾਗਰਿਕਾਂ ਦੇ ਨਾਲ ਜਿਹੜੇ ਕਿ ਹਮਦਰਦ ਟੀਵੀ ਦੇ ਵੱਲੋਂ ਖਾਸ ਗੱਲਬਾਤ ਵੀ ਕੀਤੀ ਗਈ ਹੈ। ਕੀ ਕੁਝ ਕਹਿਣਾ ਉਹਨਾਂ ਦਾ, ਆਓ ਸਭ ਤੋਂ ਪਹਿਲਾਂ ਉਹ ਸੁਣਦੇ ਹਾਂ।
हम इधर मलेरकोटला से।
तो आप वापस जा रहे हैं?
हाँ, वापस पाकिस्तान जा रहे हैं।
जो हालात खराब है उसे कैसे देख रहे हैं आप?
बस ये जो भी हुआ अच्छा नहीं हुआ, गलत हुआ, बाकी क्या करें, फिर मजबूरी है जी।
कितने दिन के वीजे पर आए थे?
फोर्टी फाइव डे था हमारा वीज़ा।
तो आप वापस जा रहे, मिलने आए थे रिश्तेदारों को?
जी, अब हमारे रिलेटिव है था मलेरकोटला में।
मन को बहुत ठेस पहुंच रही होगी।
ज़ाहिर है जी, दुख तो हो रहा है, बस जा रहे हैं, फिर क्या करें।
दोनों मुल्कों की अवाम प्यार चाहती है, तो फिर क्यों ये फिरका परस्ती हो रही है?
बस क्या कह सकते हैं हम इसलिए।
बस परेशान हैं हम तो बहुत ज़्यादा इस चीज़ से।
बलूचिस्तान।
हाँ जी।
पाकिस्तान बलूचिस्तान से सर।
हाँ, तो इधर कदर घूमने के लिए आए थे?
ये शादी पर आए थे सर।
शादी में कितने दिन का वीजा था?
पच्चीस, एक एक महीना चालीस दिन का।
तो आज वापस जा रहे हो, जो श्रीनगर में घटना घटी उसे कैसे देख रहे हैं आप?
हाँ जी सर। बस अच्छा, जो हुआ अच्छा नहीं हुआ, बस बस जो कुछ है नहीं।
दोनों मुल्कों की आवाम प्यार चाहती है, लगता है?
बिल्कुल चाहती, बिल्कुल। अभी वो इनके नज़र में ये बंद नहीं हो, ये जो वाघा सरहद बंद नहीं होनी चाहिए, आना जाना शुरू होना चाहिए।
हाँ जी।
मैं कराची से।
तो इधर कहाँ पे आए थे आप?
मैं यहाँ रामपुर स्टेट यूपी।
तो कितने दिन का वीजे पर आए थे आप?
Forty five days.
तो आप वापस जा रहे हो?
जी बिल्कुल जा रहे हैं, गवर्नमेंट की रिस्ट्रिक्शन है।
तो क्या कहना चाहेंगे? क्या कहना चाहेंगे जो श्रीनगर में घटना घटी है उसको कैसे देखते हैं आप?
जितने जराइम किए उनको सज़ा होनी चाहिए। अगर आपके घर का फैमिली का कोई मेंबर मर जाए तो आप क्या करेंगे? उसकी सज़ा दिलवाएंगे नहीं जाएंगे? तो उसको सज़ा दिलवानी चाहिए। इंसानियत का कत्ल है, एक आदमी का कत्ल थोड़ी, इंसानियत का कत्ल है, ये तो होना चाहिए।
लगता है दोनों देशों की जो अवाम है एक दूसरे से मिलना जुलना चाहती हैं।
बिल्कुल डेफिनेटली, बिल्कुल फ्रेंडशिप चाहती है, एक दूसरे से मिलना चाहती है, प्यार मोहब्बत चाहती है, वो ये नहीं चाहती है। बिल्कुल।
ये शरारती लोग जो खराब कर रहे हैं माहौल।
बिल्कुल बिल्कुल, ये होना ही नहीं चाहिए बिल्कुल, क्योंकि ये पड़ोसी मुल्क है।
जी।
अगर ये दोनों साथ मिल के चलेंगे तो दोनों मुल्क तरक्की करेंगे, हम भी तरक्की करेंगे, पाकिस्तान तरक्की करेगा, इंडिया तरक्की करेगा।
वापस जा रही है, पैंतालीस दिन का वीज़ा था, पंद्रह साल में आई थी, सगी बहन पैंसठ पचहत्तर साल की है, नजमा बेगम पीछे बैठी है, भांजा आया था, उन्नीस में आए थे और आज वापस जा रहे हैं।
जी। तो जो श्रीनगर श्रीनगर में घटना घटी उसी को लेकर?
हाँ, बहुत गलत हुआ पहलगाम में, ऐसा नहीं होना चाहिए। इंसान इंसान है, खून नहीं बहाना चाहिए। जिसने किया बहुत गलत किया, भगवान।
ਸੋ ਤੁਸੀਂ ਸੁਣਿਆ, ਜਿਹੜੇ ਲੋਕ ਵਾਪਸ ਆਪਣੇ ਮੁਲਕ ਪਾਕਿਸਤਾਨ ਜਾ ਰਹੇ ਹੈਗੇ ਨੇ ਭਾਰਤ ਤੋਂ, ਉਹਨਾਂ ਦੇ ਵੱਲੋਂ ਜਿਹੜੀ ਕਿ ਇਸ ਅੱਤਵਾਦੀ ਹਮਲੇ ਦੀ ਸਖਤ ਲਹਿਜ਼ੇ ਦੇ ਵਿੱਚ ਨਿੰਦਾ ਕੀਤੀ ਗਈ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਜਿਹੜੇ ਵੀ ਇਸ ਹਮਲੇ ਦੇ ਜ਼ਿੰਮੇਵਾਰ ਹਨ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਉਹਨਾਂ ਦਾ ਕਹਿਣਾ ਹੈ ਕਿ ਅੱਤਵਾਦੀਆਂ ਦਾ ਕੋਈ ਦੀਨ ਧਰਮ ਨਹੀਂ ਹੁੰਦਾ, ਸਗੋਂ ਅੱਤਵਾਦੀ ਜਿਹੜੇ ਹੈਗੇ ਨਫ਼ਰਤ ਫੈਲਾਉਣ ਦਾ ਕੰਮ ਕਰਦੇ ਨੇ, ਪਰ ਇਸ ਤਰ੍ਹਾਂ ਦੇ ਨਾਲ ਜਿਹੜਾ ਕਿ ਮਾਹੌਲ ਨਾ ਵਿਗੜੇ, ਅਜਿਹੇ ਦੇ ਵਿੱਚ ਜਿਹੜੇ ਕਿ ਸਖਤੀ ਕਰਨਾ ਵੀ ਜਾਇਜ਼ ਹੈ। ਹੋਰ ਵੀ ਜਿਹੜੇ ਲੋਕਾਂ ਨਾਲ ਹਮਦਰਦ ਟੀਵੀ ਦੇ ਵੱਲੋਂ ਖਾਸ ਤੌਰ ਤੇ ਗੱਲਬਾਤ ਕੀਤੀ ਗਈ ਹੈ, ਪਹਿਲਾਂ ਉਹਨਾਂ ਦਾ ਵੀ ਆਪਾਂ ਪੱਖ ਜਾਣ ਲੈਂਦੇ ਹਾਂ।
भांजी है हमारी, वो अयोध्या घर है उसका।
क्या नाम है उसका और यहाँ पर क्या?
फायदा परवीन।
हाँ जी।
फायदा परवीन।
आई।
तो कहाँ पे रहने वाली वो?
कराची।
तो आज वापस जा रही है?
हाँ, ये माहौल देख के वापस जा रही है कि जा नहीं पाऊंगी, नहीं तभी रहती।
कितने दिन के वीजे पर आई?
अरे वो नवंबर तक का वीजा था।
ये जो आज पहले यहाँ आई थी, उसके जो है कैसे यहाँ पर जो अपनी माँ की तामीर के लिए आई थी,
उसकी माँ की एक आँख खुली थी पहले, अभी एक महीना पहले, दूसरी अभी परसों खुली।
ऑपरेशन हुआ उसका,
हाँ, और अभी माहौल सुन के वो जल्दी जा रहे हैं।
तो कितना तकलीफदेह होता है ऐसा?
कितने?
तकलीफ तो बहुत होता है।
अगर बात की जाए तो ये घटनाएं हो रही हैं जिस तरह से जो क्या कहना चाहेंगे उसको?
ये तो गलत हो रही है।
कितना पीड़ा होती है, कितनी?
बहुत होती है।
कराची से आए थे।
ते जहाँ पे कहाँ पे आए थे?
भोपाल आए थे हम।
घूमने के लिए?
नहीं, रिश्तेदारों से मिलने के लिए आए थे।
तो कितने दिन का वीजा लेकर आए?
पैंतालीस दिन का वीज़ा मिलता, वही वीज़ा था वही।
तो जो श्रीनगर में घटना घटी उसको कैसे देख रहे हैं आप?
बहुत जुल्म हुआ कि बेचारे, किसी का बाप था, किसी की किसी की बहन थी, किसी का शौहर था, इंसान था पहले, जो भी बेचारा उसको भी मारा है, बहुत गलत हुआ। इसकी बहुत पुरजोर मजम्मत करता हूँ।
दोनों मुल्कों की अवाम प्यार चाहती है, लगता है कोई उसको खराब करने की कोशिश की
वो बिल्कुल ऐसा ही है और हमें बहुत शिद्दत से अफसोस है इसका, बहुत ज़्यादा अफसोस है। ऐसा किसी के साथ भी नहीं होना चाहिए, कहीं भी नहीं होना चाहिए। जिन जिनके घर वाले चले गए, उनको सब्र सब सब्र सब्र।
बस कैसा क्या लग रहा है, जितना भी ऊपर वाले का हुक्म था, दाना पानी चुग के जा रहे, लेकिन मोदी को थोड़ा सा टाइम बढ़ा देना चाहिए था।
नहीं, जो श्रीनगर में भी घटना घटी उसको कैसे देख रहे हैं आप?
पहले तरह
जो लोग बेनिहत्थे लोग मारे गए।
वो गलत हुआ। जी जी, गलत हुआ, बहुत गलत हुआ।
दोनों मुल्कों की अवाम तो प्रेम प्यार चाहती है, फिर ऐसा क्यों किया जा रहा है?
बस क्या कर।
ਸੋ ਕਾਬਲੇ ਜ਼ਿਕਰ ਹੈ ਕਿ ਜਿਸ ਤਰ੍ਹਾਂ ਦੇ ਨਾਲ ਇਹ ਤਣਾਅਪੂਰਨ ਮਾਹੌਲ ਬਣਿਆ ਹੋਇਆ, ਤਾਂ ਪਾਕਿਸਤਾਨ ਜਿਹੜਾ ਕਿ ਬੁਖਲਾਹਟ ਦੇ ਵਿੱਚ ਆ ਕੇ ਕਈ ਤਰ੍ਹਾਂ ਦੀ ਜਿਹੜੀ ਕਿ ਉਹ ਨਾਪਾਕ ਹਰਕਤਾਂ ਨੂੰ ਵੀ ਅੰਜਾਮ ਦੇ ਰਿਹਾ ਅਤੇ ਇੱਕ ਪਾਸੇ ਜਿੱਥੇ ਕਿ ਪਾਕਿਸਤਾਨ ਦੇ ਵੱਲੋਂ ਐਲਓਸੀ ਦੇ ਉੱਪਰ ਜਿਹੜਾ ਕਿ ਇਹ ਫੌਜ ਦੇ ਵੱਲੋਂ ਫਾਇਰਿੰਗ ਕੀਤੇ ਜਾਣ ਦੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਉਧਰ ਭਾਰਤ ਦੇ ਜਿਹੜੇ ਕਿ ਫੌਜ ਦੇ ਜਵਾਨ ਨੇ ਉਹ ਵੀ ਜਿਹੜਾ ਕੀ ਹੈ ਪੂਰਾ ਮੁਸਤੈਦੀ ਦਿਖਾ ਰਹੇ ਹੈਗੇ ਨੇ ਤੇ ਉਹਨਾਂ ਦੇ ਵੱਲੋਂ ਵੀ ਲਗਾਤਾਰ ਜਿਹੜਾ ਕੀ ਹੈ ਸਰਚ ਆਪਰੇਸ਼ਨ ਚਲਾਏ ਜਾ ਰਹੇ ਨੇ ਤੇ ਜਿਹੜੇ ਕਿ ਅੱਤਵਾਦੀਆਂ ਦੇ ਵੱਲੋਂ ਹਮਲੇ ਨੂੰ ਅੰਜਾਮ ਦਿੱਤਾ ਗਿਆ ਸੀ ਉਹਨਾਂ ਦੀ ਭਾਲ ਕੀਤੀ ਜਾ ਰਹੀ ਹੈ। ਪਰ ਜਿਹੜੇ ਕਿ ਸ਼ੱਕੀ ਸਰਹੱਦ ਦੇ ਉੱਪਰ ਦੇਖੇ ਜਾ ਰਹੇ ਹੈਗੇ ਨੇ ਪਾਕਿਸਤਾਨ ਵਾਲੇ ਪਾਸਿਓਂ, ਉਹਨਾਂ ਅੱਤਵਾਦੀਆਂ ਨੂੰ ਵੀ ਲਗਾਤਾਰ ਢੇਰ ਕੀਤਾ ਜਾ ਰਿਹਾ ਹੈ।